ਮਸ਼ਹੂਰ ਅਦਾਕਾਰ ਨੂੰ ਹੋਇਆ cancer, ਹਸਪਤਾਲ 'ਚੋਂ ਸਾਹਮਣੇ ਆਈ ਤਸਵੀਰ। Heena ਖਾਨ ਨੂੰ ਤੀਜੇ ਸਟੇਜ ਦਾ ਬ੍ਰੈਸਟ cancer ਹੈ ਤੇ ਉਹ ਇਸ ਨੂੰ ਲੈ ਕੇ ਸੁਰਖੀਆਂ ਵਿੱਚ ਹੈ। ਇਸ ਦੌਰਾਨ ਹੁਣ ਇੱਕ ਹੋਰ ਟੀਵੀ ਅਦਾਕਾਰ ਆਪਣੀ ਬਿਮਾਰੀ ਦੇ ਕਾਰਨ ਖਬਰਾਂ ਵਿੱਚ ਆ ਗਿਆ। ਨਿਸ਼ਾ ਔਰ ਉਸਕੇ ਕਜ਼ਨ ਫੇਮ ਦੇ ਮਸ਼ਹੂਰ ਟੀਵੀ ਅਦਾਕਾਰ Vibhu ਰਾਘਵ ਲੰਬੇ ਸਮੇਂ ਤੋਂ cancer ਦੇ ਨਾਲ ਜੂਝ ਰਹੇ ਨੇ। Vibhu ਰਾਘਵ ਚੌਥੀ ਸਟੇਜ ਦੇ ਕੋਲਨ cancer ਤੋਂ ਪੀੜਤ ਹੈ ਤੇ ਹੁਣ ਹਸਪਤਾਲ ਤੋਂ ਉਸ ਦੀਆਂ ਹੈਰਾਨ ਕਰਨ ਵਾਲੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਇਸ ਦੇ ਨਾਲ ਹੀ ਇਹ ਵੀ ਪਤਾ ਲੱਗਾ ਹੈ ਕਿ ਅਦਾਕਾਰ ਕੋਲ ਆਪਣੇ cancer ਦਾ ਇਲਾਜ ਕਰਵਾਉਣ ਦੇ ਲਈ ਪੈਸੇ ਵੀ ਨਹੀਂ ਨੇ। ਹੁਣ ਬਹੁਤ ਸਾਰੇ ਅਦਾਕਾਰ Vibhu ਰਾਘਵ ਦੇ cancer ਦੇ ਇਲਾਜ ਦੇ ਲਈ ਪੈਸੇ ਇਕੱਠੇ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਸਿੰਪਲ ਕੌਲ, ਮੋਹਸਿਨ ਖਾਨ, ਸੌਮਿਆ ਟੰਡਨ ਅਤੇ ਅਦਿਤੀ ਮਲਿਕ ਨੇ ਖੁਲਾਸਾ ਕੀਤਾ ਕਿ ਟਾਟਾ ਮੈਮੋਰੀਅਲ ਹਸਪਤਾਲ ਵਿੱਚ ਕੀਤੇ ਜਾ ਰਹੇ Vibhu ਰਾਘਵ ਦੇ ਇਲਾਜ ਦੇ ਲਈ ਪੈਸੇ ਦੀ ਘਾਟ ਹੈ। ਅਜਿਹੀ ਸਥਿਤੀ ਦੇ ਵਿੱਚ ਹੁਣ ਸਾਰੇ ਮਿਲ ਕੇ ਉਸ ਦੇ ਲਈ ਫੰਡ ਇਕੱਠਾ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਹੁਣ ਰੋਜ਼ਲਿਨ ਖਾਨ ਵੀ ਉਹਨਾਂ ਦੇ ਨਾਲ ਜੁੜ ਗਈ ਹੈ। ਰੋਜ਼ਲਿਨ ਨੇ ਸੋਸ਼ਲ ਮੀਡੀਆ ਤੇ ਕਈ ਪੋਸਟਾਂ ਸਾਂਝੀਆਂ ਕੀਤੀਆਂ ਅਤੇ ਲੋਕਾਂ ਨੂੰ Vibhu ਰਾਘਵ ਦੀ ਮਦਦ ਕਰਨ ਦੀ ਅਪੀਲ ਕੀਤੀ। ਨਾਲ ਹੀ ਅਦਾਕਾਰ ਨੂੰ ਇਸ ਤਰ੍ਹਾਂ ਮਜ਼ਬੂਤ ਰਹਿਣ ਦੀ ਬੇਨਤੀ ਕੀਤੀ। ਤੁਹਾਨੂੰ ਦੱਸ ਦਈਏ ਕਿ ਅਦਾਕਾਰ Vibhu ਰਾਘਵ ਲੰਬੇ ਸਮੇਂ ਤੋਂ ਆਪਣੇ ਸੋਸ਼ਲ ਮੀਡੀਆ ਤੇ cancer ਬਾਰੇ ਪੋਸਟਾਂ ਸ਼ੇਅਰ ਕਰ ਰਹੇ ਨੇ। ਸਮੇਂ-ਸਮੇਂ ਤੇ ਇੰਡਸਟਰੀ ਦੇ ਕੁਝ ਲੋਕ ਅੱਗੇ ਆਉਂਦੇ ਨੇ ਅਤੇ ਟੀਵੀ ਅਦਾਕਾਰ Vibhu ਰਾਘਵ ਦੇ ਇਲਾਜ ਦੇ ਲਈ ਪੈਸੇ ਇਕੱਠੇ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਇਹ ਅਦਾਕਾਰ ਆਪਣੀ ਬਿਮਾਰੀ ਦੇ ਕਾਰਨ ਲੰਬੇ ਸਮੇਂ ਤੋਂ ਵਿੱਤੀ ਸੰਕਟ ਦਾ ਸਾਹਮਣਾ ਕਰ ਰਿਹਾ ਹੈ। ਪਹਿਲਾਂ ਉਸ ਦੀ ਹਾਲਤ ਖਰਾਬ ਹੈ ਤੇ ਉਸ ਦੀ ਜ਼ਿੰਦਗੀ ਤੇ ਮੌਤ ਦੀ ਲੜਾਈ ਚੱਲ ਰਹੀ ਹੈ। ਇਸ ਤੋਂ ਇਲਾਵਾ ਉਹ ਵਿੱਤੀ ਤੰਗੀ ਦੇ ਕਾਰਨ ਵੀ ਟੁੱਟਿਆ ਹੋਇਆ ਹੈ। ਹੁਣ ਉਸ ਨੂੰ ਬਚਣ ਦੇ ਲਈ ਦੂਜਿਆਂ ਤੋਂ ਵੀ ਵਿੱਤੀ ਮਦਦ ਮੰਗਣੀ ਪੈ ਰਹੀ ਹੈ। ਅਮਿਤਾਭ ਬੱਚਨ ਨੇ ਖਰੀਦੀ Ayodhya ਵਿੱਚ ਜ਼ਮੀਨ, ਕੀਮਤ ਉਡਾ ਦੇਵੇਗੀ ਤੁਹਾਡੇ ਵੀ ਹੋਸ਼। bollywood ਦੇ ਸ਼ਹਿਨਸ਼ਾਹ ਅਮਿਤਾਭ ਬੱਚਨ ਬਾਰੇ ਇੱਕ ਵੱਡੀ ਖਬਰ ਸਾਹਮਣੇ ਆਈ ਹੈ। Big B ਨੇ ਨਵੀਂ ਜ਼ਮੀਨ ਖਰੀਦੀ ਹੈ। ਮੁੰਬਈ ਦੇ ਵਿੱਚ ਕਈ ਆਲੀਸ਼ਾਨ ਬੰਗਲਿਆਂ ਤੋਂ ਬਾਅਦ ਅਮਿਤਾਭ ਬੱਚਨ ਕੋਲ ਹੁਣ Ayodhya ਵਿੱਚ ਵੀ ਜ਼ਮੀਨ ਹੋਵੇਗੀ। ਰਿਪੋਰਟਾਂ ਦੇ ਅਨੁਸਾਰ ਰਾਮਨਗਰੀ ਦੇ ਵਿੱਚ 3 ਬੀਘੇ ਜ਼ਮੀਨ ਖਰੀਦੀ ਗਈ ਹੈ। ਇਹ ਜ਼ਮੀਨ ਮੁੰਬਈ ਸਥਿਤ ਡਿਵੈਲਪਰ ਦੇ ਹਾਊਸ ਆਫ ਅਭਿਨੰਦਨ ਲੋਢਾ ਦੇ ਨਾਲ ਵੇਚ ਦਿੱਤੀ ਗਈ ਹੈ। ਅਦਾਕਾਰ ਨੇ ਇਸ ਨੂੰ ਆਪਣੇ ਸਵਰਗਵਾਸੀ ਪਿਤਾ ਹਰਵੰਸ਼ ਰਾਏ ਬੱਚਨ ਮੈਮੋਰੀਅਲ ਟਰਸਟ ਦੇ ਨਾਮ ਤੇ ਖਰੀਦਿਆ ਹੈ। ਇਸ ਦੀ 2 ਬੀਘੇ ਜ਼ਮੀਨ ਦੀ ਕੀਮਤ ਤੁਹਾਡੇ ਹੋਸ਼ ਉਡਾ ਦੇਵੇਗੀ। ਅਮਿਤਾਭ ਨੂੰ ਇਹ ਜ਼ਮੀਨ ਬਹੁਤ ਸਸਤੇ ਭਾਅ ਤੇ ਮਿਲੀ ਹੈ। ਇਹ ਸੌਦਾ ਸਿਰਫ 2000 ਰੁਪਏ ਪ੍ਰਤੀ ਗਜ਼ ਦੀ ਦਰ ਦੇ ਨਾਲ ਹੋਇਆ। ਇਸ ਦਾ ਮਤਲਬ ਹੈ ਕਿ ਹੁਣ ਅਮਿਤਾਭ ਬੱਚਨ ਨੇ ਸੌਦਾ ਲਗਭਗ 86 ਲੱਖ ਰੁਪਏ ਵਿੱਚ ਕੀਤਾ। ਇੰਨੀ ਸਸਤੀ ਕੀਮਤ ਤੇ ਐਡੀ ਵੱਡੀ ਜ਼ਮੀਨ ਪ੍ਰਾਪਤ ਕਰਨਾ ਸੱਚਮੁੱਚ ਇੱਕ ਲਾਭਦਾਇਕ ਸੌਦਾ ਹੈ। ਰਿਪੋਰਟਾਂ ਦੇ ਅਨੁਸਾਰ ਅਮਿਤਾਭ ਬੱਚਨ ਦੁਆਰਾ Ayodhya ਵਿੱਚ ਖਰੀਦੀ ਗਈ ਇਸ ਜ਼ਮੀਨ ਦੀ ਰਜਿਸਟਰੀ 31 ਜਨਵਰੀ 2025 ਨੂੰ ਕੀਤੀ ਗਈ ਸੀ। ਜੇਕਰ ਖਬਰਾਂ ਦੀ ਮੰਨੀਏ ਤਾਂ ਅਮਿਤਾਭ ਬੱਚਨ ਦੀ ਇਹ ਜਾਇਦਾਦ ਰਾਮ ਮੰਦਿਰ ਤੋਂ ਲਗਭਗ 7 ਕਿਲੋਮੀਟਰ ਦੂਰ ਹੈ। ਇਸ ਦਾ ਸਥਾਨ ਸਰਯੂ ਨਦੀ ਦੇ ਨੇੜੇ ਦੱਸਿਆ ਜਾਂਦਾ ਹੈ। ਇਸ ਤੋਂ ਪਹਿਲਾਂ ਵੀ ਅਜਿਹੀਆਂ ਖਬਰਾਂ ਸਾਹਮਣੇ ਆਈਆਂ ਸਨ ਕਿ ਅਮਿਤਾਭ ਬੱਚਨ ਨੇ Ayodhya ਦੇ ਵਿੱਚ ਜ਼ਮੀਨ ਖਰੀਦੀ ਹੈ। ਹਾਲਾਂਕਿ ਫਿਰ ਇਸ ਦੀ ਕੀਮਤ ਕਿੰਨੀ ਹੈ, ਇਸ ਬਾਰੇ ਖੁਲਾਸਾ ਨਹੀਂ ਹੋਇਆ, ਨਾ ਹੀ ਇਹ ਪਤਾ ਸੀ ਕਿ ਇਹ ਜ਼ਮੀਨ ਕਿੰਨੀ ਵੱਡੀ ਸੀ। ਪਰ ਹੁਣ ਸਾਰੀ ਜਾਣਕਾਰੀ ਸਾਹਮਣੇ ਆ ਗਈ ਹੈ ਤੇ ਹਰਵੰਸ਼ ਰਾਏ ਬੱਚਨ ਮੈਮੋਰੀਅਲ ਟਰਸਟ ਦੇ ਨਾਮ ਤੇ ਰਜਿਸਟ੍ਰੇਸ਼ਨ ਵੀ ਹੋ ਚੁੱਕੀ ਹੈ। ਮੀਡੀਆ ਰਿਪੋਰਟਸ ਦੇ ਅਨੁਸਾਰ ਅਮਿਤਾਭ ਬੱਚਨ 9 ਫਰਵਰੀ ਨੂੰ Ayodhya ਗਏ ਸਨ ਅਤੇ ਰਾਮ ਲੱਲਾ ਦੇ ਦਰਸ਼ਨ ਕੀਤੇ ਸਨ। ਇਸ ਸਮੇਂ ਦੌਰਾਨ ਬਿਗ ਬੀ ਨੇ ਸੰਕੇਤ ਦਿੱਤਾ ਸੀ ਕਿ ਉਹ ਇੱਥੇ ਆਉਂਦੇ ਰਹਿਣਗੇ। ਇਸ ਦੇ ਨਾਲ ਹੀ ਇਹ ਦਾਅਵਾ ਵੀ ਕੀਤਾ ਗਿਆ ਹੈ ਕਿ ਅਮਿਤਾਭ ਬੱਚਨ ਦੇ ਵੱਲੋਂ ਤੇ ਹੋਰਾਂ ਮਾਝਾ ਦੇ ਵਿੱਚ ਜ਼ਮੀਨ ਖਰੀਦਣ ਦੇ ਕਾਰਨ ਉੱਥੇ ਜਾਇਦਾਦ ਦੀਆਂ ਦਰਾਂ ਵੱਧ ਸਕਦੀਆਂ ਨੇ।
Kiran Kher ਨੇ ਡਾਰਲਿੰਗ ਪਤੀ ਅਨੁਪਮ ਖੇਰ ਦੇ ਲਈ ਜਨਮਦਿਨ ਤੇ ਲਿਖਿਆ ਪਿਆਰਾ ਨੋਟ। ਦਿੱਗਜ ਅਦਾਕਾਰ ਅਨੁਪਮ ਖੇਰ, ਜਿਨ੍ਹਾਂ ਨੂੰ ਅਕਸਰ ਮੈਰਾਥਨ ਮੈਨ ਕਿਹਾ ਜਾਂਦਾ ਹੈ, 7 ਮਾਰਚ ਨੂੰ ਉਹਨਾਂ ਦਾ ਜਨਮਦਿਨ ਮਨਾਇਆ ਗਿਆ ਤੇ ਉਹ 70 ਸਾਲ ਦੇ ਹੋ ਗਏ। ਸੋਸ਼ਲ ਮੀਡੀਆ ਪ੍ਰਸ਼ੰਸਕਾਂ ਤੇ bollywood ਮਸ਼ਹੂਰ ਹਸਤੀਆਂ ਵੀ ਉਹਨਾਂ ਨੂੰ ਮੁਬਾਰਕਾਂ ਦੇ ਰਹੀਆਂ ਸਨ। ਹਾਲਾਂਕਿ ਉਹਨਾਂ ਦੀ ਪਤਨੀ ਅਦਾਕਾਰਾ kiran khair ਦੀ ਇੱਕ ਖਾਸ ਪੋਸਟ ਨੇ ਸੱਚਮੁੱਚ ਸਭ ਦਾ ਦਿਲ ਜਿੱਤ ਲਿਆ। ਸ਼ੁੱਕਰਵਾਰ ਨੂੰ ਅਦਾਕਾਰਾ ਨੇ ਆਪਣੇ ਇੰਸਟਾਗ੍ਰਾਮ ਅਕਾਊਂਟ ਤੇ ਆਪਣੇ ਪਿਆਰੇ ਡਾਰਲਿੰਗ ਦੇ ਲਈ ਆਪਣਾ ਪਿਆਰ ਜ਼ਾਹਿਰ ਕਰਦੇ ਹੋਏ ਇੱਕ ਪਿਆਰੀ ਪੋਸਟ ਸਾਂਝੀ ਕੀਤੀ। ਤਸਵੀਰ ਦੇ ਵਿੱਚ ਦੋਵੇਂ ਇੱਕ ਦੂਜੇ ਦੇ ਗਲ ਲੱਗਦੇ ਹੋਏ ਨਜ਼ਰ ਆਉਂਦੇ ਨੇ। ਉਹਨਾਂ ਲਿਖਿਆ, ਪਿਆਰੇ ਡਾਰਲਿੰਗ ਅਨੁਪਮ ਖੇਰ, ਤੁਹਾਨੂੰ ਜਨਮ ਦਿਨ ਦੀਆਂ ਬਹੁਤ-ਬਹੁਤ ਮੁਬਾਰਕਾਂ। ਪਰਮਾਤਮਾ ਤੁਹਾਨੂੰ ਇੱਕ ਸਿਹਤਮੰਦ ਅਤੇ ਖੁਸ਼ਹਾਲ ਜ਼ਿੰਦਗੀ ਅਤੇ ਆਉਣ ਵਾਲੇ ਕਈ ਹੋਰ ਸਾਲਾਂ ਦਾ ਆਸ਼ੀਰਵਾਦ ਦੇਵੇ। ਬਹੁਤ ਸਾਰਾ ਪਿਆਰ। ਅਨੁਪਮ ਖੇਰ ਨੇ 1978 ਦੇ ਵਿੱਚ ਨਵੀਂ ਦਿੱਲੀ ਦੇ ਨੈਸ਼ਨਲ ਸਕੂਲ ਆਫ ਡਰਾਮਾ ਤੋਂ ਗ੍ਰੈਜੂਏਸ਼ਨ ਕੀਤੀ। ਇਸ ਤੋਂ ਬਾਅਦ ਉਹ ਥੀਏਟਰ ਦੇ ਨਾਲ ਜੁੜ ਗਏ। 80ਵੇਂ ਦਹਾਕੇ ਦੇ ਵਿੱਚ ਉਹ ਇੱਕ ਅਦਾਕਾਰ ਬਣਨ ਦਾ ਸੁਪਨਾ ਲੈ ਕੇ ਮੁੰਬਈ ਗਏ। ਅਨੁਪਮ ਖੇਰ ਸਿਰਫ 37 ਰੁਪਏ ਲੈ ਕੇ ਘਰ ਛੱਡ ਕੇ ਸੁਪਨਿਆਂ ਦੇ ਸ਼ਹਿਰ ਮੁੰਬਈ ਵਸ ਗਏ। ਸ਼ੁਰੂਆਤੀ ਦੇ ਦਿਨਾਂ ਵਿੱਚ ਉਹਨਾਂ ਨੂੰ ਬਹੁਤ ਸਾਰੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਇੰਨਾ ਹੀ ਨਹੀਂ, ਉਹਨਾਂ ਨੂੰ ਕਈ ਰਾਤਾਂ ਪਲੇਟਫਾਰਮ ਤੇ ਵੀ ਬਿਤਾਉਣੀਆਂ ਪਈਆਂ। ਉਹਨਾਂ ਕੋਲ 3 ਸਾਲਾਂ ਤੋਂ ਕੋਈ ਵੀ ਕੰਮ ਨਹੀਂ ਸੀ। ਇੱਕ ਅਦਾਕਾਰ ਦੇ ਤੌਰ ਤੇ ਉਹਨਾਂ ਨੂੰ 1982 ਦੇ ਵਿੱਚ ਰਿਲੀਜ਼ ਹੋਈ ਫਿਲਮ ਆਗਮਨ ਦੇ ਵਿੱਚ ਕੰਮ ਕਰਨ ਦਾ ਮੌਕਾ ਮਿਲਿਆ, ਪਰ ਫਿਲਮ ਦੇ ਅਸਫਲ ਹੋਣ ਤੋਂ ਬਾਅਦ ਉਹ ਫਿਲਮ ਇੰਡਸਟਰੀ ਵਿੱਚ ਆਪਣਾ ਨਾਮ ਨਹੀਂ ਬਣਾ ਸਕੇ। ਸਾਲ 1984 ਦੇ ਵਿੱਚ ਅਨੁਪਮ ਖੇਰ ਨੂੰ ਮਹੇਸ਼ ਭੱਟ ਦੀ ਫਿਲਮ ਸਾਰਾਂਸ਼ ਵਿੱਚ ਕੰਮ ਕਰਨ ਦਾ ਮੌਕਾ ਮਿਲਿਆ। ਇਸ ਫਿਲਮ ਦੇ ਵਿੱਚ ਉਹਨਾਂ ਨੇ ਇੱਕ ਬਜ਼ੁਰਗ ਪਿਤਾ ਦੀ ਭੂਮਿਕਾ ਨਿਭਾਈ, ਜਿੱਥੇ ਪੁੱਤਰ ਦੀ ਅਚਾਨਕ ਉਹਨਾਂ ਦੀ ਮੌਤ ਹੋ ਜਾਂਦੀ ਹੈ। ਅਨੁਪਮ ਨੇ ਆਪਣੇ ਕਿਰਦਾਰ ਨੂੰ ਗੰਭੀਰਤਾ ਦੇ ਨਾਲ ਨਿਭਾ ਕੇ ਦਰਸ਼ਕਾਂ ਦਾ ਦਿਲ ਜਿੱਤਿਆ। ਉਹਨਾਂ ਨੂੰ ਸਰਬੋਤਮ ਅਦਾਕਾਰ ਦੇ ਲਈ ਫਿਲਮ ਫੇਅਰ ਪੁਰਸਕਾਰ ਦੇ ਨਾਲ ਵੀ ਸਨਮਾਨਿਤ ਕੀਤਾ ਜਾ ਚੁੱਕਿਆ।